ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਅਸੀਂ ਕਰਾ ਰਹੇ ਹਾਂ, ਉਹ ਇੱਕੀ, ਬਾਈ ਤੇ ਤੇਈ ਨਵੰਬਰ ਨੂੰ ਹੋ ਰਹੀ ਹੈ ਔਰ ਹਰ ਦੋ ਸਾਲਾਂ ਬਾਅਦ ਅਸੀਂ ਇਹ ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਕਰਾਉਂਦੇ ਹਾਂ ਚੀਫ ਖਾਲਸਾ ਦੀਵਾਨ ਵੱਲੋਂ। ਤੇ ਇੱਕੀ ਤਰੀਕ ਨੂੰ ਸਾਡਾ ਸਵੇਰੇ ਆਰੰਭ ਹੋਏਗਾ। ਉਹ ਸਕੂਲ ਦੇ ਬੱਚੇ ਸਾਡੇ ਜਿਹੜੇ ਨੇ, ਉਹ ਇੱਕ ਨਗਰ ਕੀਰਤਨ ਦੇ ਰੂਪ ਵਿੱਚ ਜਿਹੜਾ ਕਾਲਜ ਹੈ ਗੁਰੂ ਤੇਗ ਬਹਾਦਰ ਕਾਲਜ, ਹਾਂਜੀ, ਉੱਥੋਂ ਲੈ ਕੇ ਚੱਲਦੇ ਹੋਏ ਤੇ ਅ, ਸਕੂਲ ਦੇ ਪ੍ਰੈਮਿਸਿਸ ਤੇ ਪਹੁੰਚਣਗੇ ਤੇ ਉਹਦੇ ਬਾਅਦ ਲੰਗਰ ਛਕਣਗੇ। ਸ਼ਾਮ ਨੂੰ ਸਾਡਾ ਹੋਏਗਾ ਅ, ਕੀਰਤਨ ਦਰਬਾਰ ਹੋਏਗਾ ਜੀ, ਤੇ ਬਾਈ ਤਰੀਕ ਨੂੰ ਸੈਮੀਨਾਰਸ ਹੋਣਗੇ, ਐਗਜ਼ੀਬਿਸ਼ਨਸ ਹੋਣਗੀਆਂ। ਤੇਈ ਤਰੀਕ ਨੂੰ ਜਿਹੜੇ ਸਾਡਾ ਫਾਈਨਲ ਡੇ ਹੋਏਗਾ, ਉਹਦੇ ਜਿਹੜੇ ਸਾਡੇ ਅ, ਮੁੱਖ ਅਤਿਥੀ ਆਉਣਗੇ, ਜਿਹੜੇ ਸਾਡੇ ਮੈਂ ਮੁੱਖ ਮਹਿਮਾਨ ਆਉਣਗੇ, ਅ, ਉਹ ਸਾਡਾ ਪ੍ਰੋਗਰਾਮ ਚੱਲੇਗਾ ਦੁਪਹਿਰ ਤੱਕ। ਸੋ ਇਹ ਤਿੰਨ ਦਿਨ ਦਾ ਪ੍ਰੋਗਰਾਮ ਹੈ ਸਾਡਾ, ਜਿਹਦੇ ਚ ਅਸੀਂ ਆਸ ਕਰਦੇ ਹਾਂ ਕਿ ਪਰਮਾਤਮਾ ਸਭ ਤੇ ਮਿਹਰ ਕਰੇਗਾ ਔਰ ਕਾਮਯਾਬੀ ਬਖਸ਼ੇਗਾ।
ਕਿੰਨੇ ਬੱਚੇ ਭਾਗ ਲੈ ਰਹੇ ਹੈ?
ਅਮ ਅੱਠ ਹਜ਼ਾਰ ਬੱਚਾ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਸਾਡਾ ਆਏਗਾ ਸਾਰਾ।
ਇਹ ਸ਼੍ਰੀ
ਅਮ, ਅ, ਇਸ ਤਰ੍ਹਾਂ ਸੀਗਾ, ਅਸੀਂ ਸੋਚਿਆ ਕਿ ਸਾਨੂੰ ਅੰਮ੍ਰਿਤਸਰ ਤੋਂ ਬਾਹਰ ਨਿਕਲਣਾ ਚਾਹੀਦਾ ਤੇ ਨਹੀਂ ਤਾਂ ਅੰਮ੍ਰਿਤਸਰ, ਤਰਨਤਾਰਨ ਨੂੰ ਤਾਂ ਕਾਨਪੁਰ ਵੀ ਹੋਈ ਹੈ, ਬੰਬੇ ਵੀ ਹੋਈ ਹੈ। ਅਮ, ਅ, ਤੇ ਇਸ ਕਰਕੇ ਸੋਚਿਆ ਕਿ ਸਾਨੂੰ ਬਾਹਰ ਆਉਣਾ ਚਾਹੀਦਾ ਔਰ ਸਾਡੇ ਕੋਲ ਐਡਾ ਸੋਹਣਾ ਇੱਥੇ ਐਡਾ ਚੰਗਾ ਸਕੂਲ ਹੈ, ਐਡਾ ਪੁਰਾਣਾ ਸਕੂਲ ਹੈ ਤੇ ਇਤਿਹਾਸਕ ਧਰਤੀ ਹੈ, ਤੇ ਸਾਡੇ ਗੁਰੂਆਂ ਦੀ ਉਹਨਾਂ ਚਰਨ ਛੂਹ ਧਰਤੀ ਹੈ ਇੱਥੇ। ਸੋ ਅਸੀਂ ਇਹ ਸੋਚਿਆ ਕਿ ਸਾਨੂੰ ਇੱਥੇ ਹੀ ਕਾਨਫਰੰਸ ਕਰਾਉਣੀ ਚਾਹੀਦੀ ਹੈ, ਜਿੱਥੇ ਸਿੱਖੀ ਦਾ ਧੁਰਾ ਹੈ, ਜਿੱਥੋਂ ਸਿੱਖੀ ਸ਼ੁਰੂ ਹੋਈ ਹੈ। ਸੋ ਇਸ ਇਸ ਤੋਂ ਚੰਗੀ ਸਾਡੇ ਕੋਲ ਜਗ੍ਹਾ ਹੋਰ ਕੋਈ ਨਹੀਂ ਸੀਗੀ। ਨਾਲੇ ਇਸੇ ਬਹਾਨੇ ਅਸੀਂ ਇਹਨੂੰ ਡਿਵੈਲਪ ਕਰ ਲਾਂਗੇ ਸਕੂਲ ਨੂੰ ਹੋਰ ਜ਼ਿਆਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਹੋਰ ਵੱਡੇ ਲੈਵਲ ਤੇ ਇੱਕ ਸਪੋਰਟਸ ਦੇ ਤੌਰ ਤੇ ਇੱਕ ਹੱਬ ਬਣਾਇਆ ਜਾਵੇ, ਜਿਵੇਂ ਅਸੀਂ ਅਕੈਡਮੀਆਂ ਬਣਾ ਲਈ ਇੱਥੇ ਫੁੱਟਬਾਲ ਦੀ, ਹਾਕੀ ਦੀ, ਐਥਲੈਟਿਕਸ ਦੀ। ਪਲੱਸ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਇੱਥੇ ਸਾਡੇ ਜਿਹੜੇ ਬੱਚੇ ਬਾਕੀ ਸਕੂਲਾਂ ਦੇ ਨੇ, ਉਹ ਸ਼ੁੱਕਰ ਸ਼ਨੀ ਐਤ ਆਇਆ ਕਰਨ ਤੇ ਆ ਕੇ ਇੱਥੇ ਖੇਡਣ ਸਮਰ ਕੈਂਪ ਵਾਂਗੂ ਤੇ ਅ, ਆ ਕੇ ਆਪਣੇ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਆਪਣੇ ਦਰਸ਼ਨ ਕਰਨ, ਜਾ ਕੇ ਰੋਪਵੇ ਨਜ਼ਦੀਕ ਹੈਗਾ, ਰੋਪਵੇ ਜਾਣ, ਟਰੈਕਿੰਗ ਕਰਨ। ਸੋ ਜਿਹੜੇ ਬੱਚਿਆਂ ਦੇ ਡਿਵੈਲਪਮੈਂਟ ਹੈ, ਉਸ ਵਾਸਤੇ ਅਸੀਂ ਚਾਹੁੰਦੇ ਕਿ ਸਾਡਾ ਧੁਰਾ ਬਣੇ। ਇਸ ਕਰਕੇ ਅਸੀਂ ਇਹਨੂੰ ਚੁਣਿਆ ਸੀਗਾ।
ਬਾਈ ਤੇ ਤੇਈ ਦੀ ਕੀ ਰੂਪ ਰੇਖਾ ਜੀ?
ਬਾਈ ਨੂੰ ਸਵੇਰੇ ਸੈਮੀਨਾਰ ਸ਼ੁਰੂ ਹੋਣਗੇ ਸ਼ਾਮ ਤੱਕ, ਉਹਦੇ ਬਾਅਦ ਅਸੀਂ ਫ੍ਰੀ ਹਾਂ।
ਕੀ ਕੀ ਸੈਮੀਨਾਰ ਚ ਕੀ ਕੀ ਹੈ ਜੀ ਉੱਥੇ?
ਸੈਮੀਨਾਰ ਸਾਡੇ ਬੇਸਿਕਲੀ ਇੱਕ ਤਾਂ ਪੰਜਾਬੀ ਤੇ ਨੇ, ਇੱਕ ਵਾਤਾਵਰਨ ਤੇ ਨੇ। ਸੋ ਬੇਸਿਕਲੀ ਸਾਡੇ ਦੋ ਮੁੱਦੇ ਜਿਹਦੀ ਸਾਨੂੰ ਲੋੜ ਬਹੁਤ ਜ਼ਿਆਦਾ ਹੈਗੀ ਹੈ, ਪੰਜਾਬੀ ਨੂੰ ਸੰਭਾਲਣ ਦੀ ਤੇ ਵਾਤਾਵਰਨ ਨੂੰ ਸੰਭਾਲਣ ਦੀ। ਸੋ ਇਹ ਸਾਡੇ ਮੇਨ ਨੇ ਦੋ ਸਾਡੇ। ਸੋ ਸਾਇੰਸ ਤੇ ਵੀ ਰੱਖੇ ਆ ਕਿ ਬੱਚੇ ਜਿਹੜੇ ਨੇ ਉਹ ਕਿਹੜੀ ਕਿਹੜੀ ਸਟਰੀਮ ਜਾ ਸਕਦੇ ਆ, ਕਿਉਂਕਿ ਸਾਡੇ ਬੱਚਿਆਂ ਵਾਸਤੇ ਗਾਂਹ ਰਾਹ ਬੜੇ ਬੰਦ ਹੋਏ ਨੇ। ਸੋ ਅਸੀਂ ਸੋਚਿਆ ਕਿ ਸਾਨੂੰ ਜਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਜਾਂ ਸੈਮੀ ਕੰਡਕਟਰਸ ਨੇ ਜਾਂ ਸਪੇਸ ਹੈ, ਸੋ ਇਹਨਾਂ ਬਾਰੇ ਵੀ ਬੱਚਿਆਂ ਨੂੰ ਦੱਸਿਆ ਜਾਵੇ ਤਾਂ ਕਿ ਬੱਚਿਆਂ ਦੇ ਜਿਹੜੇ ਅਹ, ਮਾਨਸਿਕ ਹੋਰਾਈਜ਼ਨ ਹੈ ਉਹਨਾਂ ਦੇ ਵਧਣ।
ਮਾਂ ਬੋਲੀ।
ਜਿਹੜੀ ਸਾਡੀ ਕਾਨਫਰੰਸ ਹੈ, ਬੇਸਿਕਲੀ ਮਾਂ ਬੋਲੀ ਨੂੰ ਸਮਰਪਿਤ ਹੈ। ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਨੂੰ ਅਹਿਮੀਅਤ ਦਿੱਤੀ ਹੈ, ਦੂਜੇ ਵਾਤਾਵਰਨ ਨੂੰ ਦਿੱਤੀ ਹੈ, ਤੀਜੀ ਬੱਚਿਆਂ ਦੇ ਮੈਂਟਲ ਡਿਵੈਲਪਮੈਂਟ।
ਰਿਹਾਇਸ਼ ਦਾ ਕੀ ਕੀ ਪ੍ਰਬੰਧ ਹੈ ਰਿਹਾਇਸ਼ ਦਾ ਜੀ ਬੱਚਿਆਂ ਦੇ?
ਰਹਿਦਾ ਜੀ, ਅ, ਬੱਚੇ ਸਾਡੇ ਨਹੀਂ ਰਹਿਣਗੇ, ਬੱਚੇ ਅ, ਵਾਪਸ ਜਾਣਗੇ ਆਪਣੇ, ਛੋਟੇ ਹੋਣਗੇ ਤਾਂ ਉਹਨਾਂ ਨੂੰ ਰੱਖ ਰੱਖਾਂਗੇ ਨਹੀਂ ਅਸੀਂ। ਤੇ ਜਿਹੜੇ ਸਾਡੇ ਟੀਚਰ ਸਾਹਿਬਾਨ ਆਉਣਗੇ ਜਾਂ ਦੂਜੇ ਗੈਸਟ ਆਉਣਗੇ, ਮੈਂਬਰ ਸਾਹਿਬਾਨ ਆਉਣਗੇ, ਉਹ ਸਾਡੇ ਕੋਲ ਪਰਮਾਤਮਾ ਦੀ ਮਿਹਰ ਹੈ, ਸਾਡੇ ਕੋਲ ਕਾਫੀ ਇੱਥੇ ਸ਼ਹਿਰ ਸਰਾਵਾਂ ਹੈਗੀਆਂ ਜਿਨ੍ਹਾਂ 'ਚ ਅਸੀਂ ਬੁਕਿੰਗ ਕਰਾ ਲਈ ਹੈ। ਇਹ ਤਾਂ ਮੈਂ ਦੋ ਸਾਲ ਤੋਂ ਕਰ ਰਿਹਾ, ਪਰ ਕਿਸੇ ਬੰਨੇ ਮੇਰੀ ਗੱਲ ਲੱਗ ਨਹੀਂ ਰਹੀ। ਮੈਂ ਚਾਹੁੰਦਾ ਕਿ ਇਹਨੂੰ ਜਿਸ ਤਰ੍ਹਾਂ ਓਰੀਜਨਲ ਸੀਗੀ, ਜਿਵੇਂ ਕਿ ਅਸੀਂ ਇਹਦੀਆਂ ਜਿਹੜੀਆਂ ਦੀਵਾਰਾਂ ਨੇ ਉੱਥੇ ਪਲਸਤਰ ਪਲਸਤਰ ਹੋਇਆ, ਉਹਨੂੰ ਝਾੜ ਕੇ ਤੇ ਇਹਨੂੰ ਪੁਆਇੰਟਿੰਗ ਕਰੀਏ ਕਲੀ ਨਾਲ ਤੇ ਜਿਹੜੇ ਪੁਰਾਣੇ ਅਸੀਂ ਇਸਤੇਮਾਲ ਕਰਦੇ ਸੀ ਚੀਜ਼ਾਂ, ਤਾਂ ਕਿ ਪੁਰਾਣੀ ਜਿਹੜੀ ਦਿੱਖ ਸੀਗੀ ਇਹਦੀ ਉਹੀ ਵਾਪਸ ਆਵੇ। ਸੋ ਅਹ, ਜਿਹੜੀ ਮੈਨੂੰ ਕੰਸਰਨ ਇੱਕ ਹੈਗਾ ਉਹ ਛੱਤ ਦਾ ਵੀ ਛੱਤ ਕਿੰਨੀ ਸੇਫ ਹੈ। ਉਹਦੇ ਦੋ ਤਿੰਨ ਸਟੱਡੀਜ਼ ਕਰਾਈਆਂ, ਪਰ ਮੈਨੂੰ ਕੋਈ ਪੱਕੇ ਤੌਰ ਤੇ ਕੋਈ ਰਿਜ਼ਲਟ ਇਹਦਾ ਆਇਆ ਨਹੀਂ ਹੈ। ਲੇਕਿਨ ਅਸੀਂ ਇਸ ਪਿੱਛੇ ਪਏ ਹੋਏ ਹਾਂ, ਇਸ ਖਹਿੜੇ ਮੱਲੇ ਦੇ ਗੱਲ ਦੇ ਪਿੱਛੇ ਅਸੀਂ ਬਹੁਤ ਧਿਆਨ ਦੇ ਰਹੇ ਹਾਂ ਇਸ ਨੂੰ, ਔਰ ਮੈਨੂੰ ਆਸ ਹੈ ਕਿ ਅਗਲੇ ਦੋ ਸਾਲ ਚ ਅਸੀਂ ਇਹਦਾ ਰੂਪ ਰੇਖਾ ਚੰਗੀ ਬਣਾ ਲਾਂਗੇ।